ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਦੋਸਤੋ, ਇਹ ਵੀਡੀਓ ਨਾ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਕੀਤੀ ਜਾ ਰਹੀ ਹੈ। ਅੱਜ ਕੱਲ੍ਹ ਨਾ ਸਾਥ ਨਿਭਾਉਣ ਦਾ ਵਾਅਦਾ ਤਾਂ ਹਰ ਇੱਕ ਕਰ ਲੈਂਦਾ, ਪਰ ਸੱਚਾ ਜੀਵਨ ਸਾਥੀ ਉਹੀ ਹੁੰਦਾ ਜੋ ਤੁਹਾਡੇ ਹਰ ਦੁੱਖ ਸੁੱਖ ਦੇ ਵਿੱਚ ਤੁਹਾਡਾ ਸਾਥ ਦਿੰਦਾ ਅਤੇ ਤੁਹਾਡੇ ਨਾਲ ਖੜਦਾ। ਅਤੇ ਆਹ ਵੀਡੀਓ ਦੇ ਵਿੱਚ ਨਾ ਤੁਸੀਂ ਦੇਖੋ ਕਿ ਇਹਨਾਂ ਦਾ ਨਾ ਵਿਆਹ ਹੁੰਦਾ ਹੈ ਤੇ ਇਸ ਵੀਡੀਓ ਦੇ ਵਿੱਚ ਦੇਖੋ ਕਿ ਲਾੜੀ ਨਾ ਇੱਕ ਦਿਨ ਵਿਆਹ ਤੋਂ ਪਹਿਲਾਂ ਬਿਮਾਰ ਹੋ ਜਾਂਦੀ ਹੈ ਤੇ ਹਸਪੀਟਲ ਦੇ ਵਿੱਚ ਦਾਖਲ ਕਰਵਾਉਣਾ ਪੈਂਦਾ ਹੈ। ਤੇ ਫਿਰ ਤੁਸੀਂ ਲਾੜੇ ਨੂੰ ਦੇਖੋ ਕਿ ਲਾੜਾ ਨਾ ਹਸਪੀਟਲ ਦੇ ਵਿੱਚ ਜਾ ਕੇ ਦੇਖੋ ਵਿਆਹ ਕਰਵਾਉਂਦਾ ਤੇ ਹਸਪੀਟਲ ਦੇ ਵਿੱਚ ਹੀ ਦੇਖੋ ਵਰਮਾਲਾ ਕੀਤੀ ਜਾਂਦੀ ਹੈ। ਅਤੇ ਲਾੜੇ ਨੇ ਤੁਸੀਂ ਦੇਖੋ ਕਿ ਸਭ ਦਾ ਨਾ ਦਿਲ ਜਿੱਤ ਲਿਆ ਅਤੇ ਲਾੜੀ ਵੀ ਤੁਸੀਂ ਦੇਖੋ ਕਿ ਇਹ ਸਭ ਦੇਖ ਕੇ ਨਾ ਦੇਖੋ ਕਿੰਨਾ ਖੁਸ਼ ਹੁੰਦੀ ਹੈ ਤੇ ਲਾੜੀ ਦੀਆਂ ਅੱਖਾਂ ਦੇ ਵਿੱਚ ਨਾ ਪਾਣੀ ਆ ਜਾਂਦਾ। ਚੰਗਾ ਜੀਵਨ ਸਾਥੀ ਵੀ ਕਰਮਾਂ ਦੇ ਨਾਲ ਮਿਲਦਾ ਹੈ। ਬਾਕੀ ਦੋਸਤੋ, ਤੁਸੀਂ ਕੀ ਕਹਿਣਾ ਚਾਹੋਗੇ ਇਸ ਵੀਡੀਓ ਦੇ ਬਾਰੇ ਕਮੈਂਟ ਕਰਕੇ ਜਰੂਰ ਦੱਸਿਓ ਅਤੇ ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਅਤੇ ਬੈਲ ਆਈਕਨ ਜਰੂਰ ਪ੍ਰੈਸ ਕਰਕੇ ਜਾਇਓ। ਮਿਲਦੇ ਹਾਂ ਕੋਈ ਨਵੀਂ ਵੀਡੀਓ ਲੈ ਕੇ, ਉਦੋਂ ਤੱਕ ਲਈ ਰੱਬ ਰਾਖਾ।